ਹਾਂਜੀ ਵੀਰੋ, ਆ ਸੂਬਾ ਸਰਹੰਦ ਦੀ ਮੌਤ ਹੋਈ ਆ ਤੇ ਬੜੇ ਲੋਕ ਖੁਸ਼ ਆ ਵੀ ਇਹਨੂੰ ਸਜ਼ਾ ਮਿਲ ਗਈ, ਇਹਨੂੰ ਸਜ਼ਾ ਮਿਲ ਗਈ, ਇਹਨੂੰ ਸਜ਼ਾ ਮਿਲ ਗਈ। ਇਹ ਵੀਰੋ ਆਪਾਂ ਦੇਸੀ ਖਬਰਾਂ ਦਾ ਪ੍ਰੋਗਰਾਮ ਖੋਲ੍ਹਿਆ ਆ, ਚੈਨਲ ਖੋਲ੍ਹਿਆ ਆ, ਇੱਥੇ ਦੇਸੀ ਖਬਰਾਂ ਹੋਣਗੀਆਂ, ਸੱਚੀਆਂ ਖਬਰਾਂ ਹੋਣਗੀਆਂ ਕਿ ਹਰ ਚੀਜ਼ ਦਾ ਸੱਚ ਕੀ ਆ। ਲੋਕ ਬੜੇ ਖੁਸ਼ ਆ ਵੀ ਸੂਬਾ ਸਰਹੰਦ ਨੂੰ ਸਜ਼ਾ ਮਿਲ ਗਈ, ਸਜ਼ਾ ਮਿਲ ਗਈ, ਸਜ਼ਾ ਮਿਲ ਗਈ। ਬਸ ਜਨਤਾ ਨੂੰ ਇੰਨਾ ਕੁ ਪਤਾ ਹੁੰਦਾ ਆ। ਤੇ ਭਾਈ ਸਜ਼ਾ ਉਹਨੂੰ ਮਿਲ ਗਈ ਜਾਂ ਕਿਸੇ ਨੇ ਗੇਮ ਕਰਕੇ ਉਹ ਮੋਹਰਾ ਪਾਸੇ ਸੁੱਟਤਾ ਵੀ ਚਲੋ ਬਈ ਇਸ ਮੋਹਰੇ ਦਾ ਹੁਣ ਕੰਮ ਨਹੀਂ ਕੋਈ, ਇਹ ਮੋਹਰਾ ਨੁਕਸਾਨ ਕਰ ਰਿਹਾ, ਇਹ ਹੋਰ ਦਸ ਮੂੰਹ ਖੋਲੂਗਾ, ਹੋਰ ਦਸ ਬੰਦੇ ਇਕੱਠੇ ਹੋਣਗੇ ਵੀ ਇਹਨੂੰ ਸਜ਼ਾ ਮਿਲੀ, ਆਪਾਂ ਉਹ ਜਿਹੜਾ ਉਹਨੂੰ ਵੀ ਸਜ਼ਾ ਦਵਾਈਏ, ਹੈ ਨਾ। ਹੋਰ ਪੁਰਾਣੇ ਦਸ ਭੇਤ ਖੁੱਲ੍ਹਣਗੇ, ਜਿਹੜੇ ਲੁਕੇ ਹੋਏ ਆ ਉਹ ਵੀ ਐਕਸਪੋਜ਼ ਹੋਣਗੇ, ਹੈ ਨਾ। ਤੇ ਇਹ ਸਭ ਵੀਰੋ ਕਰਨ ਕਰਾਵਣ ਆਪੇ ਆਪ, ਇਹ ਸਭ ਚੀਜ਼ਾਂ ਸਰਕਾਰਾਂ ਆਪੇ ਹੀ ਕਰਾ ਦਿੰਦੀਆਂ ਆ। ਤੇ ਨਵੇਂ ਬੰਦੇ ਨੂੰ ਉਹਨਾਂ ਹੁਣ ਹੀਰੋ ਬਣਾਤਾ, ਉਹਦੇ ਥਰੂ ਹੁਣ ਸਭ ਕਰਨਗੇ, ਹੈ ਨਾ। ਵੀਰੋ ਇਹ ਬੰਦੇ ਬੰਦੇ ਮਾਰਨੇ ਬੜੇ ਔਖੇ ਹੁੰਦੇ। ਆਪਾਂ ਆਮ ਬੰਦੇ, ਆਮ ਜਨਤਾ ਆ, ਆਪਣੇ ਕੋਲ ਇੱਕ ਮੋਟਰਸਾਈਕਲ ਦਾ ਲਾਇਸੈਂਸ ਨਾ ਹੋਵੇ, ਨੰਬਰ ਪਲੇਟ ਨਾ ਹੋਵੇ ਤੇ ਆਪਾਂ ਕਿੰਨੇ ਗਧੀ ਗੇਟ 'ਚ ਪੈ ਜਾਂਦੇ ਆ, ਹੈਂ। ਤੇ ਇਹ ਕੋਈ ਬੰਦਾ ਉੱਠ ਕੇ ਕੁਛ ਵੀ, ਵੀਰੋ ਇਹ ਸਭ ਗੇਮਾਂ। ਪਰ ਵੀਰੋ ਮੈਂ ਪੰਜਾਬ ਦਾ ਉਹ ਕਾਲਾ ਦੌਰ ਆਪਣੇ ਅੱਖੀਂ ਵੇਖਿਆ। ਸਾਡੇ ਇਲਾਕੇ ਵਿੱਚ, ਮੈਂ ਮੰਡ 'ਚ ਰਹਿਣ ਵਾਲਾ ਬੰਦਾ ਆ, ਤੇ ਸਾਡੇ ਇਲਾਕੇ ਵਿੱਚ ਨਾ ਵੀਰੋ ਰੋਜ਼ ਗੋਲੀ ਚੱਲਦੀ ਸੀ, ਡੇਲੀ ਡੇਲੀ ਗੋਲੀ ਚੱਲਦੀ ਸੀ, ਡੇਲੀ। ਸੱਤ ਵਜੇ ਸ਼ਾਮਾਂ ਨੂੰ ਸੱਤ ਵਜੇ ਬੀਬੀਆਂ ਜਨਾਨੀਆਂ ਕਹਿੰਦੀਆਂ ਸੀ ਘਰੋਂ ਘਰੀ ਰੋਟੀ ਖਾ ਲਓ, ਰੋਟੀ ਖਾ ਲਓ, ਛੇਤੀ ਛੇਤੀ ਬਾਅਦ 'ਚ ਗੋਲੀ ਚੱਲਣ ਲੱਗ ਪੈਣੀ ਆ। ਤੇ ਅੱਠ ਸਾਢੇ ਅੱਠ ਵਜੇ ਗੋਲੀ ਚੱਲਣ ਲੱਗ ਪੈਂਦੀ ਸੀ। ਸਾਡੇ ਲਾਗੇ ਹੀ ਇੱਕ ਮਿਲਟਰੀ ਦਾ ਕੈਂਪ ਬੈਠਾ ਸੀ, ਟੁਕੜੀ ਬੈਠੀ ਸੀ। ਸਾਡੇ ਪਿੰਡ ਦੇ ਦੂਸਰੇ ਪਾਸੇ ਬੀ ਐਸ ਐਫ ਦੀ ਇੱਕ ਚੌ ਚੌਂਕੀ ਬੈਠੀ ਸੀ। ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਇੱਕ ਸੀ ਆਰ ਪੀ ਦਾ ਵਨ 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 ਸਵੰਨੀਆਂ ਜਿਹੜੀਆਂ ਸਰਕਾਰੀ ਸਿਕਿਉਰਿਟੀ ਦੀਆਂ ਹੈਗੀਆਂ ਟੁਕੜੀਆਂ, ਉਹ ਬੈਠੀਆਂ ਸੀ। ਤੇ ਜਿਹੜੇ ਖਾਲਿਸਤਾਨੀ ਜਾਂ ਉਹ ਕੌਣ ਸੀ ਪਤਾ ਨਹੀਂ, ਉਹ ਇਹਨਾਂ 'ਤੇ ਅਟੈਕ ਕਰਦੇ ਹੁੰਦੇ ਸੀ। ਤੇ ਸਾਡੇ ਇਲਾਕੇ 'ਚ ਡੇਲੀ ਹੀ ਗੋਲੀ ਚੱਲਦੀ ਸੀ ਉਸ ਵਕਤ। ਉਸ ਵਕਤ ਬਹੁਤ ਜਿਹੜੇ ਚੋਰ ਉਚੱਕੇ, ਉਹਨਾਂ ਨੇ ਕਿਸੇ ਨੇ ਪੁਲਿਸ ਦੇ ਵਰਦੀ ਪਾ ਲਈ, ਕਿਸੇ ਨੇ ਨਿਹੰਗਾਂ ਦਾ ਕੱਪੜੇ ਪਾ ਲਏ, ਤੇ ਉਹ ਫਿਰ ਘਰਾਂ 'ਚ ਜਾ ਕੇ ਲੁੱਟਦੇ ਹੁੰਦੇ ਸੀ ਤੇ ਬੀਬੀਆਂ ਨਾਲ ਰੇਪ ਕਰਦੇ ਹੁੰਦੇ ਸੀ। ਜਿੰਨਾ ਉਸ ਦੌਰ 'ਚ ਜਨਾਨੀ ਨਾਲ ਰੇਪ ਹੋਇਆ ਨਾ ਪਿੰਡਾਂ 'ਚ, ਉਹ ਹਾਲੇ ਕੋਈ ਸਾਹਮਣੇ ਨਹੀਂ ਆ ਰਿਹਾ, ਕੋਈ ਮੂੰਹ ਨਹੀਂ ਖੋਲ੍ਹ ਰਿਹਾ। ਜੇ ਕਿਤੇ ਉਹ ਸਾਹਮਣੇ ਆ ਜਾਏ ਤਾਂ ਪੂਰੀ ਦੁਨੀਆ ਹਿੱਲੂਗੀ। ਬਹੁਤ ਕੁੜੀਆਂ ਦਾ ਰੇਪ ਹੋਏ। ਜਿਸ ਘਰ ਸੋਹਣੀ ਕੁੜੀ ਆ, ਉਸ ਘਰ ਕਿਸੇ ਨਾ ਕਿਸੇ ਨੇ ਵੜ ਜਾਣਾ, ਭਾਵੇਂ ਹੋਣੇ ਉਹ ਸਭ ਚੋਰ ਉਚੱਕੇ, ਕਿਸੇ ਨੇ ਪੁਲਿਸ ਦੇ ਕੱਪੜੇ ਪਾ ਕੇ ਵੜ ਜਾਣਾ, ਕਿਸੇ ਨੇ ਨਿਹੰਗਾਂ ਦੇ ਕੱਪੜੇ ਪਾ ਕੇ ਵੜ ਜਾਣਾ, ਤੇ ਜਨਾਨੀਆਂ ਦਾ ਰੇਪ ਹੁੰਦਾ ਹੁੰਦਾ ਸੀ। ਬਹੁਤ ਮਾੜੀ ਹਾਲਤ ਸੀ ਪੰਜਾਬ ਦੀ।
ਜਿਸ ਦਾ ਸਿੱਟਾ ਕੀ ਨਿਕਲਿਆ? ਉਸ ਗੋਲੀ ਸਿੱਕਾ ਜਿਹੜਾ ਚੱਲਿਆ, ਉਹਦਾ ਸਿੱਟਾ ਇਹ ਨਿਕਲਿਆ ਵੀ ਜਿੰਨਾ ਵਪਾਰੀ ਵਰਗ ਸੀ ਸਾਰਾ ਇੱਥੋਂ ਭੱਜ ਗਿਆ। ਸਾਡਾ ਪੰਜਾਬ ਦਾ ਟ੍ਰੇਡ ਉੱਥੇ ਦਾ ਉੱਥੇ ਹੀ ਖੜਾ ਹੈ। ਵਪਾਰੀਆਂ ਨੇ ਅੱਗੇ ਚੀਜ਼ਾਂ ਕਮਰਸ਼ਲਾਈਜ਼ ਕਰਨੀਆਂ ਆ ਤੇ ਜਿੱਥੇ ਗੋਲੀ ਸਿੱਕਾ ਹੋਊ ਉੱਥੇ ਵਪਾਰੀ ਆਉਂਦੇ ਜਾਂਦੇ, ਉਹਨਾਂ ਆਉਣਾ ਜਾਣਾ ਹੁੰਦਾ, ਪੈਸੇ ਲੈ ਕੇ ਆਉਣਾ ਜਾਂ ਹਿਸਾਬ ਕਿਤਾਬ। ਜਿੱਥੇ ਹਾਲਾਤ ਖਰਾਬ ਉੱਥੇ ਵਪਾਰੀ ਪਹੁੰਚਣਾ ਬੰਦ ਕਰ ਦਿੰਦਾ। ਫਰਜ਼ ਕਰ ਲਓ ਮੈਂ ਹੀ ਕੱਲ੍ਹ ਨੂੰ ਵਪਾਰ ਸ਼ੁਰੂ ਕਰਦਾ ਆ ਤੇ ਮੈਂ ਕੋਈ ਸਮਾਨ ਕਿਤੋਂ ਲਿਆਉਣਾ, ਬਿਹਾਰ ਤੋਂ ਜਾ ਕੇ ਦੇਖਦਾ, ਕੋਈ ਮੈਂ ਕੇਰਲਾ ਤੋਂ ਜਾ ਕੇ ਦੇਖਦਾ, ਕੋਈ ਮੈਂ ਬੰਬਈ ਤੋਂ ਵੇਖਦਾ, ਕੋਈ ਮੈਂ ਭੋਪਾਲ ਤੋਂ ਜਾ ਕੇ ਵੇਖਦਾ। ਮੈਨੂੰ ਪਤਾ ਚੱਲਦਾ ਵੀ ਆਹ ਜਿਹੜੀ ਚੀਜ਼ ਆ ਇਹ ਫਲਾਨੀ ਜਗ੍ਹਾ ਬੜੀ ਕੁਆਲਿਟੀ ਵਾਲੀ ਮਿਲਦੀ ਆ, ਬੜੀ ਸਸਤੀ ਮਿਲਦੀ ਆ, ਇਹ ਉੱਥੋਂ ਲਿਆ ਕੇ ਵੇਚ। ਤੇ ਮੈਨੂੰ ਐਡਰੈਸ ਦੱਸਦਾ ਮਨੀਪੁਰ ਦਾ, ਮੈਂ ਮਨੀਪੁਰ ਜਾਵਾਂਗਾ? ਬਿਲਕੁਲ ਨਹੀਂ ਜਾਵਾਂਗਾ ਇਹੋ ਜਿਹੇ ਹਾਲਾਤਾਂ ਵਿੱਚ। ਇਸੇ ਤਰ੍ਹਾਂ ਹੀ ਉਸ ਟਾਈਮ ਜਿੰਨਾ ਵਪਾਰੀ ਵਰਗ ਸੀ ਹਿੰਦੁਸਤਾਨ ਦਾ ਜਾਂ ਬਾਹਰ ਦਾ, ਉਹਨਾਂ ਵੇਖਿਆ ਪੰਜਾਬ 'ਚ ਹਾਲਾਤ ਬਹੁਤ ਖਰਾਬ ਆ, ਨਾ ਜਾਓ। ਜਿਨ੍ਹਾਂ ਸ਼ੋਰੂਮ ਖੋਲ੍ਹੇ ਹੁੰਦੇ ਉਹਨਾਂ ਫੋਨ ਤੇ ਆਰਡਰ ਦੇਣਾ ਹੁੰਦਾ। ਜਿਹੜੇ ਵਪਾਰੀ ਸਟਰਗਲ ਕਰ ਰਹੇ ਹੁੰਦੇ ਆ ਉਹਨਾਂ ਨੇ ਵਪਾਰ ਨੂੰ ਵਧਾਉਣਾ ਹੁੰਦਾ, ਉਸ ਜਗ੍ਹਾ ਦਾ ਸਮਾਨ ਇੱਥੇ ਵੇਚਣਾ, ਇਸ ਜਗ੍ਹਾ ਦਾ ਉੱਥੇ ਵੇਚਣਾ, ਹੈ ਨਾ। ਤੇ ਉਹ ਸਾਰੇ ਭੱਜ ਗਏ, ਉਹਦਾ ਨੁਕਸਾਨ ਬਹੁਤ ਹੋਇਆ। ਤੇ ਵੀਰੋ, ਇਸ ਬੰਦੇ ਦੀ ਬਾਡੀ ਇਹਦਾ ਬੇਟਾ ਨਹੀਂ ਲੈਣ ਆਇਆ, ਘਰਦਿਆਂ ਨੇ ਬਾਡੀ ਲੈਣ ਤੋਂ ਮਨਾ ਕਰਤਾ। ਮਤਲਬ ਕੁਝ ਮਾੜਾ ਕੀਤਾ ਸੀ ਤਾਂ ਹੀ ਹੋਇਆ ਸੀ, ਇੰਨਾ ਮਾੜਾ ਕੀਤਾ ਸੀ ਇਹਨੇ, ਉਹਦਾ ਰਿਜ਼ਲਟ ਅੱਜ ਇਹਨੂੰ ਮਿਲ ਗਿਆ। ਪਰ ਜਿਹਨੇ ਜਿਹੜੇ ਲੋਕ ਉਹਨੇ ਇਹਨੇ ਘਰ ਬਰਬਾਦ ਕੀਤੇ ਸੀ ਉਹ ਤੇ ਨਹੀਂ ਨਾ, ਉਹਨਾਂ ਵਿਚਾਰਿਆਂ ਦੇ ਤਾਂ ਘਰ ਬਰਬਾਦ ਹੋ ਗਿਆ ਨਾ। ਹੁਣ ਇਹਨੂੰ ਸਾਈਡ ਤੋਂ ਸ਼ਾਇਦ ਇਸੇ ਵਾਸਤੇ ਹਟਾ ਦਿੱਤਾ ਹੋਵੇ ਕਿ ਭਾਈ ਇਹ ਹੋਰ ਦਸਾਂ ਬੰਦਿਆਂ ਨੂੰ ਫਸਾਊਗਾ, ਇਹਦਾ ਕੁਛ ਕਰਵਾ ਦਿਓ, ਹੈ ਨਾ। ਤੇ ਇਹ ਸਾਰੀਆਂ ਗੇਮਾਂ ਹੁੰਦੀਆਂ ਆ। ਲੋਕੀ ਇੱਕ ਮੋਹਰੇ ਕਦੀ ਕੋਈ ਮੋਹਰਾ ਖੜਾ ਹੋ ਜਾਂਦਾ, ਉਸ ਮੋਹਰੇ ਦੀ ਲੋੜ ਹੁਣ ਖਤਮ ਹੋ ਗਈ, ਹੁਣ ਦੂਜਾ ਮੋਹਰਾ ਮੋਹਰਾ ਖੜਾ ਕਰ ਦਿਓ। ਲੋਕਾਂ ਨੂੰ, ਆਮ ਜਨਤਾ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਲੋਕ ਉਸੇ 'ਚ ਖੁਸ਼ ਹੋਈ ਜਾਂਦੇ ਵੀ ਇਹਨੂੰ ਮਾਰਤਾ, ਇਹਨੂੰ ਮਾਰਤਾ। ਵੀਰੋ, ਪੰਜਾਬ ਦਾ ਬਹੁਤ ਹਾਲਾਤ ਖਰਾਬ ਹੋਏ ਔਰ ਇਹ ਸਾਰੇ ਹਾਲਾਤ ਜਿਹੜੇ ਖਰਾਬ ਹੋਏ, ਪੰਜਾਬ ਜਿਹੜਾ ਇਹ ਸਾਰਾ ਇਹਦਾ ਕਾਰਨ ਸੀ ਕੁਰਸੀ। ਕੁਰਸੀ ਵਾਸਤੇ ਸਾਡੇ ਲੀਡਰਾਂ ਨੇ ਸਾਡੇ ਪੰਜਾਬ ਦੀ ਜਵਾਨੀ ਮਰਵਾ ਕੇ ਰੱਖਤੀ। ਕਿੰਨੀਆਂ ਪੀੜ੍ਹੀਆਂ ਖਤਮ ਹੋਈਆਂ ਅੱਸੀ ਤੋਂ ਲੈ ਕੇ ਹੁਣ ਤੱਕ, ਤਿੰਨ ਚਾਰ ਪੀੜ੍ਹੀਆਂ ਖਤਮ ਹੋ ਗਈਆਂ, ਚਾਰ ਪੰਜ ਪੀੜ੍ਹੀਆਂ। ਬੇੜਾ ਗਰਕ ਹੋਇਆ ਪੰਜਾਬ ਦਾ ਚੱਜ ਨਾਲ। ਤੇ ਵੀਰੋ, ਇਹ ਆਪਣਾ ਚੈਨਲ ਆ, ਸਬਸਕ੍ਰਾਈਬ ਕਰੋ। ਗੱਲ ਆਪਾਂ ਸੱਚੀ ਦੀ ਆਖੀ ਦੀ ਆ, ਸਹੀ ਆਖੀ ਦੀ ਆ। ਵਿਊ ਭਾਵੇਂ ਆਪਾਂ ਨੂੰ ਘੱਟ ਹੀ ਆਉਂਦੇ ਆ, ਪਰ ਗੱਲ ਆਪਾਂ ਗੱਡ ਕੇ ਹਰ ਆਖੀ ਦੀ ਆ। ਧੰਨਵਾਦ।